ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੱਸੂ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਆਪਾਂ ਸਾਰੇ ਜੁੜ ਮਿਲ ਬੈਠੇ ਹਾਂ। ਸਤਿਗੁਰੂ ਜੀ ਨੇ ਸਾਡੇ ਤੇ ਰਹਿਮਤ ਕੀਤੀ ਹੈ, ਸਾਨੂੰ ਆਪਣੇ ਚਰਨਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਇਸ ਸਮੇਂ ਨੂੰ ਸਫਲਾ ਕਰਨਾ ਕਰੀਏ। ਜਿਵੇਂ ਕਿ ਆਪ ਜੀਆਂ ਨੂੰ ਪਤਾ ਹੀ ਹੈ ਕਿ ਅੱਜ ਭਾਦੋਂ ਦੇ ਮਹੀਨੇ ਦੀ ਸਮਾਪਤੀ ਹੋਈ ਹੈ ਤੇ ਅੱਸੂ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ। ਮਹਾਰਾਜ ਅੱਸੂ ਦੇ ਮਹੀਨੇ ਵਿੱਚ ਸਾਡੇ ਤੇ ਰਹਿਮਤ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਜੀ ਦੀ ਬਾਣੀ ਇਨਸਾਨ ਨੂੰ ਬਾਰ-ਬਾਰ ਸਮਝਾ ਰਹੀ ਹੈ, ਮਨਾ ਜੇ ਤੂੰ ਭਾਦੋ ਦੇ ਮਹੀਨੇ ਵਿੱਚ ਪਰਮਾਤਮਾ ਨਾਲ ਨਹੀਂ ਜੁੜਿਆ ਤਾਂ ਕੋਈ ਗੱਲ ਨਹੀਂ, ਹੁਣ ਅੱਸੂ ਦਾ ਮਹੀਨਾ ਆਇਆ, ਹੁਣ ਅੱਸੂ ਦੇ ਮਹੀਨੇ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਕਰ। ਮਹਾਰਾਜ ਕਹਿੰਦੇ ਭਾਦੋਂ ਦੇ ਮਹੀਨੇ ਬੜੀ ਗਰਮੀ ਸੀ, ਉਹ ਗਰਮੀ ਤਾਂ ਹੁਣ ਨਿਕਲ ਗਈ, ਹੁਣ ਠੰਡੀ ਰੁੱਤ ਆ ਗਈ ਹੈ, ਹੁਣ ਠੰਡਾ ਮੌਸਮ ਸ਼ੁਰੂ ਹੋਣ ਲੱਗਾ ਹੈ। ਇਹ ਠੰਡੇ ਮੌਸਮ ਨਾਲ ਤੂੰ ਵੀ ਆਪਣੇ ਮਨ ਨੂੰ ਠੰਡਾ ਕਰ ਲੈ। ਜਿਵੇਂ ਅੱਸੂ ਦਾ ਮਹੀਨਾ ਆਉਣ ਦੇ ਨਾਲ ਮੌਸਮ ਵਿੱਚ ਬਦਲਾਅ ਆਇਆ ਹੈ, ਤੇ ਇਸੇ ਤਰ੍ਹਾਂ ਤੂੰ ਵੀ ਆਪਣੇ ਜੀਵਨ ਵਿੱਚ ਬਦਲਾਅ ਲੈ ਕੇ ਆ। ਮਾੜੇ ਕੰਮਾਂ ਵਿੱਚ ਬਹੁਤ ਜਿਹੜਾ ਸੜ ਖੱਪ ਲਿਆ ਹੈ, ਹੁਣ ਚੰਗੇ ਕਰਮ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਮਨ ਨੂੰ ਠੰਡਾ ਕਰ ਲੈ। ਆਪਣੇ ਮਨ ਦੇ ਵਿੱਚ ਇਹ ਉਮੰਗ ਪੈਦਾ ਕਰ, ਇਹ ਇੱਛਾ ਪੈਦਾ ਕਰ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪਤਾ ਨਹੀਂ ਕਿੰਨੇ ਜਨਮ ਹੋ ਗਏ ਪਰਮਾਤਮਾ ਵਾਹਿਗੁਰੂ ਜੀ ਨਾਲੋਂ ਵਿਛੜੇ ਹੋਇਆਂ ਨੂੰ। ਕਿਤੇ ਸਾਡੇ ਵੀ ਮਨ ਵਿੱਚ ਇਹ ਤਾਂਘ ਪੈਦਾ ਹੋ ਜਾਵੇ ਵੀ ਮਨਾ ਤੂੰ ਵਿਛੜਿਆ ਹੋਇਆ, ਤੂੰ ਵੀ ਵਾਹਿਗੁਰੂ ਜੀ ਨਾਲ ਮਿਲ ਜਾ। ਅੱਜ ਅੱਸੂ ਦੇ ਮਹੀਨੇ ਪਰਥਾਏ ਸਾਡੇ ਤੇ ਰਹਿਮਤ ਕਰ ਰਹੇ ਨੇ, ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਉਮਾਹੜਾ ਦਾ ਭਾਵ ਹੈ ਉਛਾਲਾ ਮਾਰਨਾ।
ਸਤਿਗੁਰੂ ਜੀ ਕਹਿੰਦੇ ਕਿ ਇਸ ਅੱਸੂ ਦੇ ਮਹੀਨੇ ਵਿੱਚ ਮੇਰੇ ਮਨ ਅੰਦਰ ਵਾਹਿਗੁਰੂ ਦੇ ਮਿਲਾਪ ਲਈ, ਵਾਹਿਗੁਰੂ ਦੇ ਪ੍ਰਤੀ ਜੋ ਪ੍ਰੇਮ ਪੈਦਾ ਹੋਇਆ ਹੈ, ਉਹ ਇੰਨਾ ਵੱਧ ਗਿਆ ਹੈ ਵੀ ਹੁਣ ਜਿਹੜਾ ਹੈ ਪ੍ਰੇਮ ਉਛਾਲੇ ਮਾਰ ਰਿਹਾ ਹੈ ਤੇ ਹੁਣ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਹੋ ਗਈ ਹੈ, ਤੜਫ ਪੈਦਾ ਹੋ ਗਈ ਹੈ, ਹੁਣ ਰੁਕਿਆ ਨਹੀਂ ਜਾਂਦਾ। ਕਿਉ ਮਿਲੀਐ ਹਰ ਜਾਏ, ਪਰ ਹੁਣ ਪਰਮਾਤਮਾ ਨੂੰ ਮਿਲਿਆ ਕਿਵੇਂ ਜਾਏ, ਕਿਉਂਕਿ ਸਾਨੂੰ ਇਹ ਪਤਾ ਨਹੀਂ ਹੈ, ਕੋਈ ਸਾਨੂੰ ਸੋਝੀ ਨਹੀਂ ਹੈ। ਤੈਂ ਸਾਹਿਬ ਕੀ ਮੈਂ ਸਾਰ ਨਾ ਜਾਣੀ, ਤੇਰੀ ਸਾਰ ਨਹੀਂ ਜਾਣੀ। ਹੋਰ ਸਾਰੀ ਦੁਨੀਆ ਦੀ ਸਾਰ ਜਾਣ ਲਈ, ਕਾਰੋਬਾਰਾਂ ਦੀ ਸਾਰ ਜਾਣਦਾ, ਪਰਿਵਾਰ ਦੀ ਵੀ ਸਾਰ ਜਾਣਦਾ, ਧੀਆਂ ਪੁੱਤਰਾਂ ਦੀ ਸਾਰ ਜਾਣਦਾ, ਦੋਸਤਾਂ ਮਿੱਤਰਾਂ ਦੀ ਸਾਰ ਜਾਣਦਾ, ਪਰ ਤੇਰੀ ਕੋਈ ਸਾਰ ਨਹੀਂ ਹੈ, ਬਾਕੀ ਸਭ ਦੀ ਸਾਰ ਹੈ। ਮਹਾਰਾਜ ਕਹਿੰਦੇ ਕਿਉ ਮਿਲੀਐ, ਕਿਵੇਂ ਮਿਲਿਆ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮਨ ਰੂਪੀ ਤਨ ਵਿੱਚ ਘਣੀ ਤੋਂ ਭਾਵ ਤੀਬਰ ਇੱਛਾ ਪੈਦਾ ਹੋਈ ਹੈ, ਕੋਈ ਆਣ ਮਿਲਾਵੈ ਮਾਏ, ਕਿ ਹੇ ਮੇਰੀ ਮਾਏ, ਹੇ ਭਾਈ, ਮੈਨੂੰ ਮੇਰੇ ਪਿਆਰੇ ਵਾਹਿਗੁਰੂ ਨਾਲ ਮਿਲਾ ਦੇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਤੇ ਮਿਲਾਏਗਾ ਕੌਣ? ਕੋਈ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ, ਕੋਈ ਸੰਤ ਜਨ, ਕੋਈ ਭਗਤ ਜਨ, ਕੋਈ ਰੱਬ ਦਾ ਪਿਆਰਾ, ਕੋਈ ਗੁਰਸਿੱਖ ਪਿਆਰਾ ਭਾਵ ਮਿਲਿਆ ਹੋਇਆ ਮਿਲਾਏਗਾ। ਜਿਹੜਾ ਆਪ ਮਿਲਿਆ ਹੈ ਉਹੀ ਮਿਲਾਏਗਾ। ਜਿਵੇਂ ਇੱਕ ਜਗਦਾ ਦੀਵਾ ਹੋਰ ਅਨੇਕਾਂ ਦੀਵੇ ਜਗਾ ਸਕਦਾ ਹੈ, ਇਸੇ ਤਰ੍ਹਾਂ ਜਿਹੜਾ ਪਰਮਾਤਮਾ ਦੇ ਨਾਲ ਮਿਲਿਆ ਹੋਇਆ ਹੈ ਉਹੀ ਜਿਹੜਾ ਹੈ ਹੋਰਾਂ ਨੂੰ ਮਿਲਾਏਗਾ। ਜਿਹੜਾ ਆਪ ਹੀ ਨਹੀਂ ਮਿਲਿਆ, ਆਪ ਹੀ ਟੁੱਟਿਆ ਹੋਇਆ ਹੈ, ਉਹ ਹੋਰਾਂ ਨੂੰ ਕਿਵੇਂ ਮਿਲਾਏਗਾ? ਇਸ ਕਰਕੇ ਕੋਈ ਰੱਬ ਦੇ ਨਾਲ ਮਿਲਿਆ ਹੋਇਆ ਮਿਲ ਜਾਵੇ, ਮੈਂ ਉਹਦੇ ਪੈਰਾਂ ਵਿੱਚ, ਚਰਨਾਂ ਵਿੱਚ ਪੈ ਕੇ ਬੇਨਤੀ ਕਰਾਂ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਾਏ ਦਾ ਅਰਥ ਹੁੰਦਾ ਹੈ ਜਗ੍ਹਾ, ਅਸਥਾਨ, ਕਿ ਤੇਰੇ ਤੋਂ ਬਿਨਾਂ ਕਿਸੇ ਦੂਜੀ ਜਗ੍ਹਾ ਤੋਂ ਸੁੱਖ ਕਿਵੇਂ ਮਿਲ ਜਾਏ, ਕਿਉਂਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਐਸੀ ਥਾਂ ਨਹੀਂ ਹੈ, ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਸੁੱਖ ਹੋਵੇ। ਇੱਕ ਤੇਰੇ ਘਰ ਵਿੱਚ ਹੀ ਸੁੱਖ ਹੈ, ਆਨੰਦ ਹੈ। ਆਪਾਂ ਰੋਜ਼ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ।
ਜਿਹੜਾ ਵੀ ਸੁੱਖ ਲੈਣਾ ਇੱਥੇ ਆ ਜਾ, ਪ੍ਰਭੂ ਤੋਂ ਬਿਨਾਂ ਦੂਜਾ ਕੋਈ ਟਿਕਾਣਾ ਨਹੀਂ ਹੈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਘਾਏ ਤੋਂ ਭਾਵ ਉਹ ਰੱਜ ਗਏ, ਤ੍ਰਿਪਤ ਹੋ ਗਏ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪ੍ਰੇਮ ਰਸ ਚਖਿਆ ਹੈ ਉਹ ਤ੍ਰਿਪਤ ਨੇ, ਭਾਵ ਮਾਇਆ ਵੱਲੋਂ ਰੱਜ ਗਏ, ਸੰਸਾਰ ਵੱਲੋਂ ਰੱਜ ਗਏ, ਕੋਈ ਵੀ ਕਿਸੇ ਪ੍ਰਕਾਰ ਦੀ ਭੁੱਖ ਨਹੀਂ ਰਹੀ। ਆਪਾਂ ਰੋਜ਼ ਪੜ੍ਹਦੇ ਹਾਂ, ਸਾਚਾ ਨਾਮ ਮੇਰਾ ਆਧਾਰ। ਜੇ ਇਹ ਆਧਾਰ ਬਣ ਜਾਏ ਕੀ ਹੋਏਗਾ? ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ, ਤ੍ਰਿਪਤ ਰਹੇ ਆਘਾਏ। ਨਾਮ ਨੂੰ ਆਧਾਰ ਬਣਾ ਕੇ ਮਹਾਰਾਜ ਕਿਰਪਾ ਕਰਦੇ ਹਨ। ਮਹਾਰਾਜ ਕਹਿੰਦੇ ਨਾਮ ਨੂੰ ਜੇ ਆਧਾਰ ਬਣਾਏਗਾ ਤਾਂ ਮਾਇਆ ਦੀ ਜਿਹੜੀ ਇਹ ਪਿਆਸ ਹੈ ਖਤਮ ਹੋ ਜਾਵੇਗੀ। ਨਾਮ ਇੱਕ ਐਸਾ ਆਧਾਰ ਹੈ ਕਿ ਜਿਹੜਾ ਮਾਇਆ ਦੀ ਭੁੱਖ ਨੂੰ, ਹਰ ਪ੍ਰਕਾਰ ਦੀ ਭੁੱਖ ਨੂੰ ਖਤਮ ਕਰਕੇ ਰੱਖ ਦਿੰਦਾ ਹੈ। ਆਪ ਤਿਆਗ ਬੇਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਤੇ ਉਹ ਫਿਰ ਆਪਣਾ ਆਪ ਤਿਆਗ ਕੇ, ਭਾਵ ਆਪਣੇ ਹੰਕਾਰ ਨੂੰ, ਹਉਮੈ ਨੂੰ ਵਿੱਚੋਂ ਕੱਢ ਕੇ ਤੇਰੇ ਦਰ ਤੇ ਬੇਨਤੀ ਕਰਦਾ, ਲੇਹੁ ਪ੍ਰਭੂ ਲੜ ਲਾਏ। ਕਹਿੰਦੇ ਮੈਂ ਪਹਿਲਾਂ ਦੁਨੀਆ ਦੇ ਲੜ ਬਹੁਤ ਲੱਗਿਆ, ਲੋਕਾਂ ਦੇ ਮਗਰ ਬਹੁਤ ਲੱਗਿਆ, ਪਤਾ ਨਹੀਂ ਕਿੱਥੇ ਕਿੱਥੇ ਭਟਕਿਆ, ਪਰ ਹੁਣ ਕਿਰਪਾ ਕਰ ਮੈਨੂੰ ਆਪਣੇ ਨਾਲ ਜੋੜ ਲੈ, ਆਪਣਾ ਬਣਾ ਲੈ। ਜੋ ਹਰ ਕੰਤ ਮਿਲਾਈਐ, ਸੇ ਵਿਛੜ ਕਤਹਿ ਨਾ ਜਾਏ। ਤੇ ਕਹਿੰਦੇ ਜੇ ਮਾਲਕ ਕਿਰਪਾ ਕਰੇ, ਸਾਡੀ ਬੇਨਤੀ ਸੁਣ ਕੇ ਆਪਣੇ ਚਰਨਾਂ ਦੇ ਨਾਲ ਜੋੜ ਲਏ, ਭਾਵ ਕਿ ਆਪਣਾ ਬਣਾ ਲਏ, ਤੇ ਜਿਨ੍ਹਾਂ ਨੂੰ ਰੱਬ ਮਿਹਰ ਕਰਕੇ ਆਪਣੇ ਬਣਾ ਲੈਂਦਾ ਹੈ ਉਹਨਾਂ ਦੇ ਵਿੱਚ ਫਿਰ ਕਦੀ ਵਿਛੋੜਾ ਨਹੀਂ ਪੈਂਦਾ, ਉਹ ਕਦੇ ਟੁੱਟਦੇ ਨਹੀਂ, ਭਟਕਦੇ ਨਹੀਂ, ਉਹ ਹਮੇਸ਼ਾ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਹਨ, ਉਹਨਾਂ ਦਾ ਫਿਰ ਕਦੇ ਵਿਛੋੜਾ ਨਹੀਂ ਪੈਂਦਾ। ਵਿਛੋੜੇ ਦਾ ਭਾਵ ਇਹ ਨਹੀਂ ਕਿ ਇੱਕ ਬੰਦਾ ਇੱਥੇ ਖੜਾ, ਦੂਜਾ ਕਿਤੇ ਬਹੁਤ ਦੂਰ ਹੈ। ਨਹੀਂ ਭਾਈ, ਵਿਛੋੜੇ ਦਾ ਅਰਥ ਹੈ ਮਨ ਅੰਦਰੋਂ ਪ੍ਰੇਮ ਪਿਆਰ ਦਾ ਟੁੱਟ ਜਾਣਾ। ਕਈ ਵਾਰੀ ਆਪਾਂ ਵੇਖਦੇ ਹਾਂ ਪਤੀ ਪਤਨੀ ਰਹਿੰਦੇ ਇਕੱਠੇ ਨੇ, ਪਰ ਬੋਲ ਚਾਲ ਨਹੀਂ ਹੈ। ਉਹ ਕਹਿੰਦੀ ਮੈਂ ਤੇ ਇਹਦਾ ਮੂੰਹ ਦੇਖ ਕੇ ਰਾਜੀ ਨਹੀਂ, ਤੇ ਦੂਜਾ ਕਹਿੰਦਾ ਮੈਂ ਇਹਦੀ ਸ਼ਕਲ ਦੇਖ ਕੇ ਰਾਜੀ ਨਹੀਂ, ਪਰ ਰਹਿ ਇਕੱਠੇ ਰਹੇ ਨੇ। ਭਾਵ ਕਿ ਬੋਲ ਚਾਲ ਖਤਮ ਹੋ ਜਾਣੀ, ਚਿਹਰਾ ਤੱਕ ਨਾ ਦੇਖਣਾ, ਇਹ ਵਿਛੋੜਾ ਹੀ ਹੈ। ਅੰਦਰੋਂ ਵਿਛੋੜਾ ਪੈ ਗਿਆ, ਸਰੀਰ ਦਾ ਨਹੀਂ, ਬਾਹਰੋਂ ਕੋਈ ਵਿਛੋੜਾ ਨਹੀਂ ਹੈ, ਬਾਹਰੋਂ ਇਕੱਠੇ ਨੇ ਪਰ ਅੰਦਰੋਂ ਵਿਛੋੜਾ ਪੈ ਗਿਆ। ਕਹਿੰਦੇ ਹੈ ਤਾਂ ਤੇਰੇ ਨਾਲ, ਉਹ ਪਰਮੇਸ਼ਰ ਜਿਹੜਾ ਹੈ ਤਾਂ ਮਨੁੱਖ ਦੇ ਨਾਲ ਹੀ, ਪਰ ਮਨ ਕਰਕੇ ਟੁੱਟੇ ਹੋਏ ਹਾਂ, ਤਾਂ ਕਰਕੇ ਜਿਹੜਾ ਵਿਛੋੜਾ ਹੈ। ਪਰ ਜਦੋਂ ਤੂੰ ਕਿਰਪਾ ਕਰਕੇ ਆਪ ਮਿਲਾ ਲੈ, ਉਹ ਕਦੀ ਤੇਰੇ ਤੋਂ ਦੂਰ ਨਹੀਂ ਹੁੰਦੇ। ਜਿਨ੍ਹਾਂ ਨੂੰ ਤੂੰ ਆਪ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ, ਹਮੇਸ਼ਾ ਤੇਰੀ ਰਜ਼ਾ ਤੇ ਭਾਣੇ ਦੇ ਵਿੱਚ ਰਹਿੰਦੇ ਹਨ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਤੇ ਉਹਨਾਂ ਨੂੰ ਸਮਝ ਪੈ ਜਾਂਦੀ ਹੈ ਕਿ ਤੇਰੇ ਦਰ ਤੋਂ ਬਿਨਾਂ ਦੂਜਾ ਹੋਰ ਕੋਈ ਹੈ ਹੀ ਨਹੀਂ ਜੋ ਸਾਨੂੰ ਰੱਖ ਲਏ, ਸਾਨੂੰ ਦਾਤਾਂ ਦੇ ਦਏ, ਸਾਡੀ ਦੁੱਖ ਸੁੱਖ ਵਿੱਚ ਸਹਾਇਤਾ ਕਰੇ, ਲੋਕ ਪਰਲੋਕ ਨੂੰ ਸਵਾਰੇ, ਜਮਾਂ ਦੀ ਫਾਹੀ ਨੂੰ ਕੱਟ ਦੇਵੇ, ਕਿ ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਨਾਨਕ ਹਰ ਸਰਣਾਏ। ਇਸ ਕਰਕੇ ਨਾਨਕ ਹਮੇਸ਼ਾ ਤੇਰੀ ਸ਼ਰਨ ਦੇ ਵਿੱਚ ਹੈ। ਅਸੀਂ ਵੀ ਪਰਮਾਤਮਾ ਅੱਗੇ ਬੇਨਤੀ ਕਰੀਏ। ਕੀ ਬੇਨਤੀ ਕਰਨੀ ਹੈ? ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਠਾਕੁਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਤੇਰੇ ਦਰਸ਼ਨ ਕਰਦਿਆਂ, ਤੇਰੀ ਸ਼ਰਨ ਦੇ ਵਿੱਚ ਆਉਂਦਿਆਂ ਸਾਰੇ ਸੰਸੇ, ਸਾਰੇ ਫਿਕਰ, ਸਾਰੇ ਡਰ ਮਿਟ ਗਏ, ਮਿਟ ਜਾਂਦੇ ਹਨ। ਤੇ ਅਖੀਰ ਦੇ ਵਿੱਚ ਕਹਿਣ ਲੱਗੇ, ਇਹ ਅਵਸਥਾ ਜਿਨ੍ਹਾਂ ਦੀ ਬਣਦੀ ਹੈ ਉਹਨਾਂ ਤੇ ਕੀ ਕਿਰਪਾ ਬਰਸਦੀ ਹੈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਜਿਨ੍ਹਾਂ ਦੇ ਉੱਪਰ ਮਾਲਕ ਮਿਹਰ ਕਰਦਾ ਹੈ, ਜਿਨ੍ਹਾਂ ਦੇ ਉੱਪਰ ਉਹਦੀ ਰਹਿਮਤ ਹੋ ਜਾਂਦੀ ਹੈ, ਉਹ ਅੱਸੂ ਦੇ ਮਹੀਨੇ ਦੇ ਵਿੱਚ ਮਾਲਕ ਦੀ ਬਖਸ਼ਿਸ਼ ਦਾ ਸੁੱਖ ਪ੍ਰਾਪਤ ਕਰ ਲੈਂਦੇ ਨੇ। ਇੱਕ ਮਾਇਆ ਦਾ ਸੁੱਖ ਹੈ, ਇੱਕ ਬਖਸ਼ਿਸ਼ ਦਾ ਸੁੱਖ ਹੈ। ਜਿਹੜਾ ਮਾਇਆ ਦਾ ਸੁੱਖ ਹੈ ਉਤਨਾ ਸਮਾਂ ਹੈ ਜਿਤਨਾ ਚਿਰ ਮਾਇਆ ਕੋਲ ਹੈ, ਪਰ ਜਿਹੜਾ ਬਖਸ਼ਿਸ਼ ਦਾ ਸੁੱਖ ਹੈ ਇਹ ਜਨਮ ਦੇ ਪਹਿਲੇ ਸਵਾਸ ਤੋਂ ਲੈ ਕੇ ਅੰਤਲੇ ਸਵਾਸ ਤੱਕ ਇੱਕੋ ਹੀ ਰਹਿੰਦਾ ਹੈ। ਧਨ ਹੈ ਜਾਂ ਨਹੀਂ ਹੈ, ਦੋਵੇਂ ਅਵਸਥਾ ਵਿੱਚ ਸੁੱਖ, ਖੁਸ਼ੀ ਹੈ ਗਮੀ ਹੈ ਤਾਂ ਵੀ ਸੁੱਖ। ਇਹ ਬਖਸ਼ਿਸ਼ ਦਾ ਸੁੱਖ ਹਮੇਸ਼ਾ ਰਹਿੰਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਇਹੀ ਸਮਝਾਉਣਾ ਕੀਤਾ ਹੈ ਕਿ ਭਾਈ ਅੱਸੂ ਦਾ ਮਹੀਨਾ ਆ ਗਿਆ ਹੈ, ਅਸੀਂ ਵੀ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੀਏ। ਜੇ ਹੋਰ ਆਸਰੇ ਛੱਡ ਕੇ ਵਹਿਮਾਂ ਭਰਮਾਂ ਦਾ ਤਿਆਗ ਕਰਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਵਾਂਗੇ ਤਾਂ ਕੀ ਹੋਵੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਕਿਰਪਾ ਕਰੇ, ਆਉਣ ਵਾਲਾ ਸਮਾਂ, ਆਉਣ ਵਾਲੇ ਦਿਨ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ, ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣ।
ਜਿੰਨੇ ਵੀ ਆਪ ਜੀ ਚੱਲ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹੋ, ਸਾਰਿਆਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਦਰ ਪ੍ਰਵਾਨ ਕਰਨ। ਕੋਟਾਨ ਕੋਟ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ, ਜਿਨ੍ਹਾਂ ਨੇ ਕਿਰਪਾ ਕੀਤੀ ਹੈ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਵਿੱਚ ਰਲ ਮਿਲ ਕੇ ਬੈਠਣ ਦਾ, ਬਾਣੀ ਪੜ੍ਹਨ ਸੁਣਨ ਦਾ, ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਪ੍ਰੇਮ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।